ਦੋਸਤੋ, ਅੱਜ ਆਪਾਂ ਮੰਡੀ ਡੱਬਵਾਲੀ ਤੋਂ ਏਲਨਾਬਾਦ ਰੋਡ ਦੇ ਉੱਪਰ ਨੌਂ ਕਿੱਲਿਆਂ ਦਾ ਇੱਕ ਟੱਕ ਦਿਖਾਉਣ ਜਾ ਰਹੇ ਹਾਂ ਜੀ। ਮੇਨ ਰੋਡ ਦੇ ਉੱਪਰ ਚਾਰ ਕਿੱਲਿਆਂ ਦਾ ਫਰੰਟ ਲੱਗਦਾ ਜੀ, ਨੌਂ ਕਿੱਲੇ ਟੋਟਲ ਜ਼ਮੀਨ ਹੈ। ਉਹ ਸਾਹਮਣੇ ਫਲੱਡੀ ਦਿਖਾਈ ਦੇ ਰਹੀ, ਜੋ ਸਾਹਮਣੇ ਦਰਖਤ ਦੇਖ ਰਹੇ ਹੋ, ਫਲੱਡੀ ਨਹਿਰ ਹੈ ਜੀ। ਔਰ ਇਹ ਸਕਰੀਨ ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ, ਨੌਂ ਕਿੱਲੇ ਜ਼ਮੀਨ ਹੈ ਜੀ। ਚਾਰ ਕਿੱਲਿਆਂ ਦਾ ਫਰੰਟ ਲੱਗਦਾ ਮੇਨ ਹਾਈਵੇ ਦੇ ਉੱਪਰ, ਮੰਡੀ ਡੱਬਵਾਲੀ ਟੂ ਜੀਵਨ ਨਗਰ ਹਾਈਵੇ ਦੇ ਉੱਪਰ, ਔਰ ਜੀਵਨ ਨਗਰ ਤੋਂ ਸਿਰਫ ਪੰਜ ਕਿਲੋਮੀਟਰ ਡੱਬਵਾਲੀ ਸਾਈਡ ਇਹ ਜ਼ਮੀਨ ਹੈ ਜੀ। ਪਚਵੰਜਾ ਲੱਖ ਰੁਪਏ ਇਸ ਜ਼ਮੀਨ ਦੀ ਡਿਮਾਂਡ ਹੈ। ਚਾਰ ਕਿੱਲੇ ਰੋਡ ਦਾ ਫਰੰਟ ਹੈ ਜੀ। ਸਾਰੀ ਜ਼ਮੀਨ ਝੋਨੇ ਔਰ ਕਣਕ ਦੀ ਖੇਤੀ ਕੀਤੀ ਜਾਂਦੀ ਹੈ। ਫਿਰ ਤੋਂ ਦੋਸਤੋ ਰਿਪੀਟ ਕਰ ਦਿੰਦੇ ਆ, ਫਲੱਡੀ ਦੇ ਨੇੜੇ ਮੇਨ ਰੋਡ ਦੇ ਉੱਪਰ ਚਾਰ ਕਿੱਲਿਆਂ ਦਾ ਫਰੰਟ, ਟੋਟਲ ਨੌਂ ਕਿੱਲੇ ਜ਼ਮੀਨ, ਪਚਵੰਜਾ ਲੱਖ ਰੁਪਏ ਡਿਮਾਂਡ ਹੈ ਜੀ। ਝੋਨੇ ਔਰ ਕਣਕ ਦੀ ਖੇਤੀ ਕੀਤੀ ਜਾਂਦੀ ਹੈ। ਇੱਕ ਮੋਟਰ ਹੈ ਜੀ ਪੱਕੀ ਜ਼ਮੀਨ ਦੇ ਵਿੱਚ ਲੱਗੀ ਹੋਈ। ਨੜਿਨਵੇਂ ਨੌਂ ਸੌ ਵੀਹ ਡਬਲ ਜ਼ੀਰੋ ਅੱਠ ਸੌ ਛਿਹੱਤਰ ਤੇ ਸੰਪਰਕ ਕਰਕੇ ਇਸ ਜ਼ਮੀਨ ਬਾਰੇ ਜਾਣਕਾਰੀ ਤੁਸੀਂ ਲੈ ਸਕਦੇ ਹੋ। ਜੀਵਨ ਨਗਰ ਤੋਂ ਪੰਜ ਕਿਲੋਮੀਟਰ ਡੱਬਵਾਲੀ ਸਾਈਡ ਇਹ ਜ਼ਮੀਨ ਹੈ ਜੀ। ਪੱਕਾ ਖਾਲ ਜ਼ਮੀਨ ਦੇ ਵਿੱਚ ਬਣਿਆ ਹੋਇਆ, ਟੌਪ ਦੀ ਜ਼ਮੀਨ ਹੈ। ਸਾਰੇ ਦੋਸਤਾਂ ਦਾ ਧੰਨਵਾਦ।